ਪੰਜਾਬ ਵਿਧਾਨ ਸਭਾ ਚੋਣਾਂ ਦੀ ਤਿਆਰੀ ਵਿੱਚ ਲੱਗੀ ਆਮ ਆਦਮੀ ਪਾਰਟੀ ਨੂੰ ਚੋਣਾਂ ਤੋਂ ਪਹਿਲਾਂ ਪੰਜਾਬ 'ਚ ਇੱਕ ਵੱਡਾ ਝਟਕਾ ਲੱਗ ਸਕਦਾ ਹੈ। ਆਮ ਆਦਮੀ ਪਾਰਟੀ ਦੇ ਪੰਜਾਬ ਕਨਵੀਨਰ ਸੁੱਚਾ ਸਿੰਘ ਛੋਟੇਪੁਰ ਦੀ ਜਲਦ ਛੁੱਟੀ ਹੋ ਸਕਦੀ ਹੈ। ਛੋਟੇਪੁਰ ਨੂੰ ਲੈ ਕੇ ਪਾਰਟੀ ਕਾਰਵਾਈ ਕਰਨ ਦੀ ਤਿਆਰੀ 'ਚ ਹੈ। ਆਮ ਆਦਮੀ ਪਾਰਟੀ ਦੇ ਪੰਜਾਬ ਮਾਮਲਿਆਂ ਦੇ ਸਹਿ ਇੰਚਾਰਜ ਜਰਨੈਲ ਸਿੰਘ ਮੁਤਾਬਿਕ ਉਹਨਾਂ ਦੀ ਇਸ ਮਾਮਲੇ ਤੇ ਆਪ ਕਨਵੀਨਰ ਤੇ ਦਿੱਲੀ ਦੇ ਮੁੱਖ ਮੰਤਰੀ ਅਰਵਿੰਦ ਕੇਜਰੀਵਾਲ ਦੇ ਨਾਲ ਮੀਟਿੰਗ ਵੀ ਹੋਣੀ ਹੈ।
ਸਾਡੀ ਆਮ ਆਦਮੀ ਪਾਰਟੀ ਦੇ ਵਿੱਚ ਕਿਸੇ ਵੀ ਕ੍ਰਿਮੀਨਲ, ਕਿਸੇ ਵੀ ਕਰਪਟ ਤੇ ਕਿਸੇ ਵੀ ਕਮਿਊਨਲ ਦੇ ਲਈ ਕੋਈ ਜਗ੍ਹਾ ਨਹੀਂ ਹੈ। ਪਰ ਜੇ ਕੋਈ ਉਹਦੇ 'ਚ ਸੱਚਾਈ ਹੋਵੇ ਤਾਂ ਸਾਡੀ ਪਾਰਟੀ ਤਾਂ ਇਹ ਇਹ ਵੀ ਕਹਿੰਦੀ ਹੈ ਕਿ ਜੇ ਅਖੀਰਲੇ ਟਾਈਮ ਤੱਕ ਜੇ ਕਿਸੇ ਦੇ ਖਿਲਾਫ ਕੋਈ ਇਹੋ ਜਿਹਾ ਮਸਲਾ ਮਿਲ ਜਾਵੇ ਜਿਹਦੇ ਵਿੱਚ ਬੜਾ ਗੰਭੀਰ ਮਸਲਾ ਹੋਵੇ, ਉਹਨੇ ਛੁਪਾਇਆ ਹੋਵੇ, ਕੋਈ ਐਫ ਆਈ ਆਰ ਛੁਪਾਈ ਹੋਵੇ ਜਾਂ ਕੋਈ ਦੋਸ਼ ਉਹਨੇ ਛੁਪਾਇਆ ਹੋਵੇ, ਤੇ ਇੱਕ ਦਿਨ ਪਹਿਲੇ ਵੀ ਅਸੀਂ ਟਿਕਟ ਕੱਟ ਸਕਦੇ ਹਾਂ।
ਸੂਤਰਾਂ ਮੁਤਾਬਿਕ ਛੋਟੇਪੁਰ ਨੇ ਦਿੱਲੀ ਦੇ ਉਪ ਮੁੱਖ ਮੰਤਰੀ ਮਨੀਸ਼ ਸਿਸੋਦੀਆ ਸਾਹਮਣੇ ਪੈਸੇ ਲੈਣ ਦੀ ਗੱਲ ਕਬੂਲ ਲਈ ਹੈ। ਖਬਰ ਇਹ ਵੀ ਹੈ ਕਿ ਸੁਖਪਾਲ ਸਿੰਘ ਖਹਿਰਾ ਨੂੰ ਪਾਰਟੀ ਪੰਜਾਬ 'ਚ ਵੱਡੀ ਜ਼ਿੰਮੇਵਾਰੀ ਸੰਭਾਲ ਸਕਦੀ ਹੈ। ਪੂਰੇ ਮਾਮਲੇ ਤੇ ਜਦੋਂ ABP Sanjha ਨੇ ਸੁੱਚਾ ਸਿੰਘ ਛੋਟੇਪੁਰ ਨਾਲ ਗੱਲ ਕਰਨ ਦੀ ਕੋਸ਼ਿਸ਼ ਕੀਤੀ ਤਾਂ ਉਹਨਾਂ ਕੈਮਰੇ ਸਾਹਮਣੇ ਕੁਝ ਵੀ ਕਹਿਣ ਤੋਂ ਸਾਫ਼ ਇਨਕਾਰ ਕੀਤਾ। ਛੋਟੇਪੁਰ ਮੁਤਾਬਿਕ ਉਹ ਜਲਦੀ ਪ੍ਰੈਸ ਕਾਨਫਰੰਸ ਕਰਕੇ ਸੀਡੀ ਮਾਮਲੇ ਤੇ ਸਾਰੇ ਸਵਾਲਾਂ ਦੇ ਜਵਾਬ ਦੇਣਗੇ। ਜ਼ਿਕਰਯੋਗ ਹੈ ਕਿ ਆਪ ਦੇ ਪੰਜਾਬ ਕਨਵੀਨਰ ਸੁੱਚਾ ਸਿੰਘ ਛੋਟੇਪੁਰ ਤੇ ਟਿਕਟਾਂ ਬਦਲੇ ਪੈਸੇ ਲੈਣ ਦੇ ਇਲਜ਼ਾਮ ਨੇ। ਇਹ ਇਲਜ਼ਾਮ ਲਾਉਂਦਿਆਂ ਇੱਕ ਸੀਡੀ ਵਾਇਰਲ ਹੋਈ ਹੈ। ਹਾਲਾਂਕਿ ਪਹਿਲਾਂ ਵੀ ਉਹ ਇਸ ਸੀਡੀ ਨੂੰ ਝੂਠਾ ਕਰਾਰ ਦੇ ਚੁੱਕੇ ਨੇ।